ਅਸੀਂ ਸਾਰੀ ਸੰਗਤ ਨੂੰ ਇਸ ਗੱਲ ਜਿੱਥੇ ਹੋਲੇ ਮਹੱਲੇ ਦੀ ਵਧਾਈ ਦਿੰਦੇ ਹਾਂ, ਉੱਥੇ ਜਥੇਦਾਰੀ ਦੇ ਪਦ ਦੀ ਉਹਨਾਂ ਨੂੰ ਵੀ ਵਧਾਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਧਾਈ ਦਿੰਦੇ ਹਾਂ। ਸਮੁੱਚੀ ਸਿੱਖ ਕੌਮ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਨਾਲ ਸਤਿਕਾਰ ਉਹਨਾਂ ਦਾ ਬਹਾਲ ਰੱਖਿਆ ਜਾਵੇ। ਤਖਤ Sri Kesgarh Sahib ਜੀ ਦਾ ਸਤਿਕਾਰ ਉਹਨਾਂ ਦਾ ਸਤਿਕਾਰ ਦੇ ਨਾਲ ਹੀ ਸਾਰਾ ਸਤਿਕਾਰ ਹੋਊਗਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜੋ ਪਰੰਪਰਾ ਚੱਲੀ ਆ ਰਹੀ ਹੈ, ਉਹਦੇ ਤੇ ਪਹਿਰਾ ਦੇਣਗੇ।
ਉਹਨੇ ਇਹੋ ਹੀ ਆ ਵੀ ਆਪਾਂ ਤਖਤ Sri Kesgarh Sahib ਵਿਖੇ ਪਹੁੰਚੇ ਹਾਂ ਅੱਜ। ਸਿੰਘ ਸਾਹਿਬ ਜੀ ਦੀ ਦਸਤਾਰਬੰਦੀ ਹੋਣੀ, ਸਾਨੂੰ ਸੁਨੇਹਾ ਭੇਜੇ ਗਏ, ਅਸੀਂ ਉਸ ਕਰਕੇ ਆਏ ਆ ਇੱਥੇ। ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਨੂੰ ਨੇਂਦੇ ਭੇਜੇ ਸੀਗੇ ਵੱਖ-ਵੱਖ ਜਥੇਬੰਦੀਆਂ ਨੂੰ, ਉਹ ਅਸੀਂ ਇੱਥੇ ਹਾਜ਼ਰ ਹੋਏ ਆ। ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਸਾਡੀ ਹਾਜ਼ਰੀ ਲਾਊਗੀ, ਅਸੀਂ ਉੱਥੇ ਪਹੁੰਚਾਂਗੇ।
ਸਾਰਿਆਂ ਨੂੰ ਜੀ ਦਸਤਾਰਬੰਦੀ ਅੱਜ ਜਥੇਦਾਰ ਸਾਹਿਬ ਹੋਣਾਂ ਨੂੰ ਹੋਈ ਆ ਤੇ ਫੌਜਾਂ ਵੀ ਦਲ ਪੰਥ ਦੇ ਨੁਮਾਇੰਦੇ ਵੀ ਲੈ ਕੇ ਆਏ ਨੇ ਇਹਨਾਂ ਦਸਤਾਰਬੰਦੀ, ਤੇ ਅੱਜ ਅਸੀਂ ਦਸਤਾਰਬੰਦੀ ਇਹਨਾਂ ਨੂੰ ਜਥੇਦਾਰ ਹੋਣਾਂ ਨੂੰ ਕਰਕੇ ਜਾਵਾਂਗੇ। ਤੇ ਬਾਕੀ ਸਾਰਿਆਂ ਨੂੰ ਨਿਗਦਾਂ ਨੂੰ ਸਾਰਿਆਂ ਵੱਲੋਂ ਵਧਾਈਆਂ, ਲੱਖ ਲੱਖ ਵਧਾਈਆਂ ਹੋਣ। ਇਸ ਤਰ੍ਹਾਂ ਇਹਨਾਂ ਦਾ ਮਾਣ ਸਨਮਾਨ ਬਣਿਆ ਰਵੇ, ਮਹਾਰਾਜ ਚੜ੍ਹਦੀਆਂ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।